ਚੱਲ ਝਾੜੂ ਵੀ ਫੇਰ ਹੀ ਗਿਆ ਵਾ। ਨਵਦੀਪ ਆ ਜਾ।
ਹਾਂਜੀ।
ਚੰਗਾ ਹੋਇਆ ਤੂੰ ਵੀ ਆ ਹੀ ਗਈ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਮੈਂ ਕਿਹਾ ਚੱਲ ਬਾਹਰ ਵੇਖਦੀ ਆ।
ਬਾਹਰ ਵੀ ਕੀ ਕਰਨਾ ਵਾ, ਵੇਖ ਕਿੱਦਾਂ ਗਰਮੀ ਹੋਈ ਆ।
ਗਰਮੀ।
ਨਾਲੇ ਮੇਰੀ ਸੁਣ ਗੱਲ, ਆਪਣੀ ਭਰਜਾਈ ਦੇ ਕਾਰਨਾਮੇ ਵੇਖ ਲਾ। ਆਪਣਾ ਲਿਆਂਦਾ ਸੂਟ ਉਹਦੇ ਪਸੰਦ ਨਹੀਂ ਆਇਆ। ਅੱਜ ਦੋਵੇਂ ਜੀ ਸ਼ਹਿਰ ਗਏ, ਪਤਾ ਨਹੀਂ ਪੈਸੇ ਕਿੱਥੋਂ ਲਏ ਤੇ ਕਿੱਥੋਂ ਨਹੀਂ ਲਏ, ਚੰਗਾ ਲਫਾਫਾ ਭਰ ਕੇ ਲਿਆਈ ਆ। ਉਹਦਾ ਇਰਾਦਾ ਇਹ ਹੀ ਵੀ ਮੈਨੂੰ ਕੋਈ ਵੇਖਦਾ ਨਹੀਂਗਾ, ਪਰ ਮੈਂ ਰਸੋਈ ਦੇ ਵਿੱਚੋਂ ਸਾਰਾ ਕੁਝ ਵੇਖਣ ਡਈ ਸੀ।
ਉਹ ਸਾੜਨ ਦੀ ਮਾਰੀ ਉਹੀ ਕਿ ਜੇ ਤੁਸੀਂ ਮੇਰੇ ਲਈ ਇੱਕ ਲਿਆਂਦੇ ਆ ਤੇ ਮੈਂ ਫਿਰ ਇੱਕ ਦੇ ਬਦਲੇ 100 ਲਿਆਂਦੇ ਆ। ਤੇ ਵੇਖ ਲਾ ਮੱਤ।
ਪਰ ਨਾ ਇਹ ਗੱਲ ਮਾੜੀ ਆ, ਅਜੇ ਪੈਸਿਆਂ ਦਾ ਨਹੀਂ ਪਤਾ ਵੀ ਕਿੱਥੋਂ ਲਏ ਆ ਤੇ ਕਿੱਥੋਂ ਨਹੀਂ।
ਲੈ ਲਏ ਹੋਣੇ ਭਾਬੀ ਕਿਤੋਂ ਫੜ ਕੇ, ਵੈਸੇ ਵੀ ਤੈਨੂੰ ਪਤਾ ਤਾਂ ਹੈ ਵੀਰ ਨੇ ਮੰਨਣੀ ਤੇ ਉਹਦੀ ਆ। ਉਹਦੇ ਲਈ ਤੇ ਉਹ ਕਹਿੰਦਾ ਕਿ ਮੈਂ ਬਸ ਕਿਸੇ ਕੋਲੋਂ ਉਧਾਰ ਚੁੱਕੀ ਜਾਵਾਂ ਤੇ ਉਹ ਤੇ ਡਾਈ ਜਾਵਾਂ, ਜਦੋਂ ਲਾਹੁਣੇ ਪਏ ਨਾ ਪਤਾ ਫੇਰ ਲੱਗਣਾ।
ਹੁਣ ਵੀ ਨਾ ਸ਼ਹਿਰੋਂ ਆਣ ਕੇ ਬੜਾ ਉੱਚੀ ਉੱਚੀ ਬੋਲਣ ਡਈ ਸੀ, ਪਤਾ ਨਹੀਂ ਵੀ ਉਹਨੂੰ ਕੀ ਕਹਿਣ ਡਈ ਸੀ। ਮੇਰੇ ਕੰਨੀ ਆਵਾਜ਼ ਨਹੀਂ ਪਈ, ਉਹਦਾ ਬੋਲਦੀ ਮੈਨੂੰ ਸੁਣਦੀ ਸੀ ਤੇ ਮੈਂ ਵੀ ਗਾਂਹ ਹੋ ਕੇ ਸੁਣਿਆ ਨਹੀਂ। ਮੈਂ ਕਿਹਾ ਜੇ ਮੈਂ ਨਾ ਗੱਲ ਕੋਈ ਸੁਣੀ ਨਾ ਤਾਂ ਮੈਨੂੰ ਵੀ ਗੁੱਸਾ ਚੜ ਜਾਣਾ। ਮੈਂ ਪਿੱਛੇ ਦੀ ਪਿੱਛੇ ਆ ਗਈ। ਅਜੇ ਮੈਂ ਮੰਮੀ ਨੂੰ ਨਹੀਂ ਦੱਸਿਆ ਵੀ ਮੰਮੀ ਇਹ ਸ਼ਹਿਰੋਂ ਹੋ ਕੇ ਆਈ ਆ ਤੇ ਕੱਪੜਾ ਲੀੜਾ ਲੈ ਕੇ ਆਈ ਆ।
ਅਸੀਂ ਕਿਹਾ ਪਤਾ ਨਹੀਂ ਕਿੱਥੇ ਗਈ ਆ, ਰੀਸ ਵੇਖ ਲਾ।
ਤੇ ਵੱਡੀ ਗੱਲ ਕਹਿ ਦੇਣਾ ਮੈਂ ਬਿਮਾਰ ਵਾਂ, ਬਹਾਨਾ ਤੇ ਇੱਕ ਇਹੋ ਹੀ ਆ ਨਾ।
ਸ਼ਹਿਰ ਜਾਣ ਲੱਗਿਆ ਨੀ ਸਿਰ ਦੁਖਿਆ?
ਨਾ ਨਾ, ਕੰਮ ਕਰਨ ਲੱਗੇ ਸਿਰ ਦੁਖਦਾ ਵਾ। ਹੁਣ ਉੱਥੋਂ ਚੰਗਾ ਚੋਖਾ ਖਾਈ ਹੋਣੀ ਆ, ਹੁਣ ਅੰਦਰ ਪਈ ਰਹਿਣਾ ਵਾ। ਇਹੋ ਜਿਹਾ ਕੰਮ ਤੇ ਲੱਭਦੀ ਆ ਵੀ ਮੈਨੂੰ ਲੱਭ ਜਾਣ।
ਤੇ ਖਾ ਖਾ ਕੇ ਅੱਗੇ ਜਾਨ ਕਿੱਥੇ ਡਈ ਆ, ਉਹੀ ਸਿਰ ਨੂੰ ਚੜਦਾ। ਵੈਸੇ ਮੈਨੂੰ 10 ਦਿਨ ਹੋ ਗਏ ਭਾਬੀ ਇੱਥੇ ਰਹਿੰਦੇ ਨੂੰ, ਮੈਨੂੰ ਸਾਰਾ ਪਤਾ ਇਹ ਕਿੰਨੇ ਕੁ ਪਾਣੀ 'ਚ ਹੈਗੀ ਤੇ ਕਿੰਨੇ ਕੁ 'ਚ ਨਹੀਂ। ਭਾਬੀ ਇੱਕ ਗੱਲ, ਮੈਂ ਤੇ ਸਵੇਰੇ ਚੱਲ ਜਾਣਾ ਈ, ਤੂੰ ਵੀ ਥੋੜਾ ਨਾ ਆਪਣੇ ਹਿਸਾਬ 'ਚ ਰਹਿ, ਜਿੰਨਾ ਕੁ ਹੁੰਦਾ ਕਰ, ਨਹੀਂ ਹੁੰਦਾ ਤੇ ਉਹਨਾਂ ਦਾ ਰਹਿਣ ਦੇ ਪਿਆ। ਆਪੇ ਉੱਠੂ ਨਾ ਉੱਠੇ, ਕਰੇ ਨਾ ਕਰੇ, ਉਹਨਾਂ ਕੋਲ ਆਪਣੀ ਰੋਟੀ ਪਾਓ ਤੇ ਖਾਓ, ਕਿਸੇ ਨੂੰ ਪਾ ਕੇ ਨਹੀਂ ਦੇਣੀ।
ਨਹੀਂ ਹੁਣ ਨਾ ਨਵਦੀਪ ਇਹੋ ਕੰਮ ਹੀ ਹੋਣਾ ਵਾ, ਮੈਂ ਤੇ ਆਪ ਅੱਕ ਗਈ ਆ। ਨਾਲੇ ਨਾ ਆ ਸ਼ਹਿਰ ਵਾਲਾ ਕੰਮ ਵੇਖ ਕੇ ਤੇ ਮੈਨੂੰ ਬਿਲਕੁਲ ਹੀ ਗੁੱਸਾ ਚੜ ਗਿਆ ਵਾ।
ਤਾਂ ਹੀ ਕਹਿਣਾ ਮਚਾਉਣ ਦੀ ਮਾਰੀ ਇਹ ਤੇ ਬਹਾਨੇ ਲੱਭਣ ਡਈ ਇੰਨੀ ਇੰਨੀ ਗੱਲ ਦੇ ਕਿ ਮੈਂ ਘਰ 'ਚ ਜੰਗ ਪਾਵਾਂ ਤੇ ਮੈਂ ਛੇਤੀ ਇੱਕ ਪਾਸੇ ਹੋ ਜਾਂ ਤੇ ਅੱਧ ਦੀ ਮਾਲਕਣ ਬਣ ਜਾ।
ਉਹਦਾ ਨਵਦੀਪ ਇੱਕ ਗੱਲ ਆ, ਐਡੀ ਛੇਤੀ ਨੂੰ ਅੱਧ ਦੀ ਮਾਲਕ ਤੇ ਮੈਂ ਵੀ ਨਹੀਂ ਬਣ ਦਿੰਦੀ। ਆਣ ਕੇ ਇਹਨੇ ਕੀਤਾ ਕੀ ਆ? ਸਾਰੇ ਟੱਬਰ ਨੂੰ ਇੱਕ ਦਿਨ ਵੀ ਰੋਟੀ ਪਕਾ ਕੇ ਖਵਾਲੀ ਆ? ਜੇ ਅੱਡ ਹੋਣਾ ਨਾ ਤੇ ਹਵੇਲੀ ਵੱਲ ਚਲ ਜੇ, ਘਰੋਂ ਨਹੀਂ ਕੱਖ ਵੀ ਮਿਲਣਾ।
ਅੱਧ ਦੀ ਮਾਲਕਣ ਤੇ ਤਾਂ ਬਣੂੰਗੀ ਜੇ ਵਿੱਚ ਕੋਈ ਹਿੱਸੇਦਾਰ ਨਾ ਹੋਊ।
ਸਹੀ
ਇਹ ਗੱਲ ਤਾਂ ਮੈਂ ਵੀਰ ਨੂੰ ਪਹਿਲਾਂ ਕਹਿ ਤੀ, ਮੈਂ ਤੇ ਮੰਮੀ ਨਹੀਂ ਹੈਗੇ?
ਆਹੋ ਠੀਕ ਆ।
ਠੀਕ ਹੈ ਨਾ?
ਚੌਥਾ ਹਿੱਸਾ ਆਉਣਾ ਵਾ, ਹੋ ਜੇ ਅੱਡ।
ਚੌਥਾ ਹਿੱਸਾ ਆਉਣਾ, ਮੈਂ ਵੇਖ ਲੈਨੀ ਕਿਹੜੇ ਥੈਲੇ ਭਰਦੇ ਉਹਨੇ ਕੋਲ ਨਾਲ।
ਚੱਲ ਛੱਡ ਇਹ ਗੱਲਾਂ, ਆ ਜਾ।
ਚੱਲ ਆ ਅੰਦਰ, ਬਾਹਰ ਗਰਮੀ ਬਹੁਤ ਜ਼ਿਆਦਾ।
ਹਾਂ।
ਭਾਬੀ।
ਹਾਂਜੀ।
ਕੀ ਕਰਨ ਡੇ?
ਕੁਛ ਨਹੀਂ, ਪਰਦੇ ਸੈੱਟ ਕਰਨ ਡਈ ਸੀ।
ਨਹੀਂ, ਪਰਦੇ ਤੇ ਸੈੱਟ ਕਰਨ ਡੇ, ਚੱਲ ਠੀਕ ਆ। ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਇੰਨੇ ਚਾਅ ਨਾਲ ਭਾਬੀ ਤੁਹਾਡਾ ਸੂਟ ਲਿਆਈ ਤੇ ਤੁਸੀਂ ਉਹਨਾਂ ਦੇ ਮੂੰਹ ਤੇ ਵਗਾ ਕੇ ਮਾਰਿਆ ਤੇ ਜਾ ਕੇ ਆਪਣੇ ਨਵੇਂ ਲੈ ਆਏ ਜੇ, ਕੀ ਗੱਲ? ਜ਼ਿਆਦਾ ਸਾੜਾ ਹੋ ਗਿਆ ਸੀ, ਉਹ ਚੰਗਾ ਨਹੀਂ ਸੀ ਲੱਗਾ?
ਅੱਛਾ, ਦੀਦੀ ਨੇ ਲਾਤੀ ਆ ਲੁੱਤੀ। ਇਹ ਕੰਮ ਤੇ ਬੜੇ ਕਰਨੇ ਆਂਦੇ ਦੀਦੀ ਨੂੰ।
ਇਹ ਚ ਲੁੱਤੀ ਲਾਉਣ ਵਾਲੀ ਕਿਹੜੀ ਗੱਲ ਆ?
ਆਹੋ, ਤੈਨੂੰ ਦੱਸਤਾ ਏ ਕਿ ਸੂਟ ਮਾਰਿਆ ਚੱਕ ਕੇ, ਨਹੀਂ ਤੇ ਇਹ ਗੱਲ ਤੇ ਮੇਰੇ ਤੇ ਦੀਦੀ ਦੇ ਵਿੱਚ ਹੀ।
ਸੂਟ ਮਾਰਿਆ ਚੱਕ ਕੇ ਲਿਆਂਦਾ ਤੇ ਮੇਰੇ ਹਿਸਾਬ ਨਾਲ, ਮੇਰੇ ਸਾਹਮਣੇ ਲਿਆਂਦਾ, ਮੇਰੇ ਨਾਲ ਜਾ ਕੇ।
ਨਹੀਂ, ਜਿਹੋ ਜੀ ਤੇਰੀ ਉਹ ਭਾਬੀ, ਉਹੋ ਜੀ ਤੇ ਮੈਂ। ਮੈਨੂੰ ਇੱਕ ਵਾਰ ਵੀ ਪੁੱਛਿਆ ਤੂੰ ਕਿ ਭਾਬੀ ਕੱਪੜੇ ਲੈਣ ਜਾਣਾ, ਸਕੂਟਰੀ ਫੜੀ ਤੇ ਉਹਨੂੰ ਪਿੱਛੇ ਬਿਠਾਇਆ ਦੀਦੀ ਨੂੰ ਤੇ ਚੱਲ ਗਈ ਐ? ਇੱਕ ਵਾਰ ਵੀ ਪੁੱਛਿਆ?
ਮੈਂ ਤੇ ਕਿਹਾ ਸੀ ਕਿ ਮੈਨੂੰ ਕੱਪੜੇ ਨਹੀਂ ਚਾਹੀਦੇ, ਉਹ ਤੇ ਮੰਮੀ ਨੇ ਘੱਲਿਆ ਕਿ ਜਾ ਬਣਾ ਲਿਆ, ਕੋਈ ਨਹੀਂ ਤੇਰੀ ਸੱਸ ਨੇ ਪੁੱਛਣਾ। ਮੈਂ ਕਿਹਾ ਠੀਕ ਆ।
ਮੰਮੀ ਦਾ ਤਾਂ ਮੈਨੂੰ ਪਤਾ ਹੀ ਹੈ, ਮੰਮੀ ਤੇ ਹੈ ਹੀ ਉਹੋ ਜੀ ਹੈ।
ਨਹੀਂ ਤੇ ਜੇ ਮੈਂ ਲੈ ਹੀ ਗਈ ਫਿਰ ਕੀ ਹੋ ਗਿਆ? ਮੈਂ ਲੈ ਗਈ ਤੇ ਉਹ ਤੇ ਘਰ ਕੋਈ ਹੈ ਨਹੀਂ, ਮੈਂ ਕਿਹਾ ਚੱਲ ਸਕੂਟਰੀ ਤੇ ਚੱਲ ਜਾਂਦੇ ਆ।
ਮੈਂ ਤੇ ਘਰੇ ਹੀ ਅੰਦਰ ਬੈਠੀ ਤੇ ਹੀ।
ਪਰ ਬਿਠਾਣਾ ਕਾਤੇ ਹੁਣ ਸਕੂਟਰੀ ਤੇ? ਤੇ ਭਾਬੀ ਤੈਨੂੰ ਪਤਾ ਦੋ ਜਣੇ ਬਹਿਣੇ ਸੀ।
ਚੱਲ ਤੂੰ ਮੈਨੂੰ ਫੋਕੀ ਸੁਲਾ ਤੇ ਮਾਰ ਲੈਂਦੀ ਕਿ ਹਾਂ ਭਾਬੀ ਜਾਣਾ ਹੈ, ਤੂੰ ਦੱਸ ਤੈਨੂੰ ਕਿੱਦਾਂ ਦਾ ਸੂਟ ਚਾਹੀਦਾ। ਕੀ ਪਤਾ ਰਹਿੰਦ ਖੂੰਦ ਮੇਰੇ ਵਾਸਤੇ ਲਿਆਂਦੀ ਹੋਵੇ।
ਫੋਕੀ ਸੁਲਾ ਮੈਨੂੰ ਮਾਰਨ 'ਚ ਕੋਈ ਤਕਲੀਫ ਨਹੀਂ ਹੈਗੀ। ਪਹਿਲੀ ਗੱਲ ਬੁਲਾਉਣੀ ਭਾਬੀ ਤੂੰ ਨਹੀਂ ਮੈਨੂੰ ਚੱਜ ਨਾਲ। ਤੂੰ ਅੱਜ ਤੱਕ ਕਦੇ ਮੇਰੇ ਲਾਗੇ ਬਹਿ ਕੇ ਪੁੱਛਿਆ ਕਿ ਦੀਦੀ ਕੀ ਹਾਲ ਆ, ਕੀ ਹਾਲ ਨਹੀਂ ਆ, ਕਿੱਦਾਂ ਜੇ, ਕੀ ਖਾਣਾ ਕੀ ਪੀਣਾ? ਬੈਠੀ ਨਨਾਣ ਵਾਂ ਮੈਂ ਤੇਰੀ, ਭਾਬੀਆਂ ਵਾਂਗੂ ਕੋਈ ਬੈਠੀ ਲਾਗੇ? ਸਾਰੀ ਦਿਹਾੜੀ ਤੂੰ ਕਮਰੇ 'ਚ ਵੜੀ ਰਹਿੰਦੀ ਆ।
ਕਮਰੇ 'ਚ ਕੀ ਵੜੀ ਰਹਿੰਦੀ? ਕੰਮ ਤੇ ਕਰਦੀ ਆ ਨਾ ਜਿੰਨਾ ਕੁ ਹੋ ਸਕੇ। ਤੇ ਜੇ ਮੈਂ ਨਹੀਂ ਬੁਲਾਇਆ ਤੇ ਤੂੰ ਕਿਹੜਾ ਮੇਰੇ ਲਾਗੇ ਆਣ ਕੇ ਮੈਨੂੰ ਪੁੱਛ ਲਿਆ, ਜਾਂ ਮੈਨੂੰ ਕਿਹੜਾ ਆਣ ਆਣ ਕੇ ਪੁੱਛਦੀ ਆ? ਜਾਨੀ ਤੇ ਵੱਡੀ ਭਾਬੀ ਵਾਲ ਤੇ ਮੰਮੀ ਵਾਲੀ ਆ ਨਾ।
ਚੱਲ ਮੇਰੀ ਗੱਲ ਛੱਡ, ਸਾਰੀ ਦਿਹਾੜੀ ਉਹ ਲੱਗੀ ਰਹਿੰਦੀ ਹੈ, ਤੁਹਾਡੀਆਂ ਰੋਟੀਆਂ ਪਕਾ, ਸਾਰਾ ਕੰਮ ਕਰ, ਤੇ ਫਿਰ ਵੀ ਅੱਗੋਂ ਇਹ ਇੱਜ਼ਤ ਦਿੱਤੀ ਆ ਕਿੰਨੇ ਵੱਡੇ ਤੇਰੇ ਤੋਂ।
ਕੋਈ ਗੱਲ ਨਹੀਂ, ਸੂਟ ਮੈਨੂੰ ਨਹੀਂ ਪਸੰਦ ਸੀ ਤੇ ਮੈਂ ਕਹਿ ਤਾ ਕਿ ਮੈਂ ਨਹੀਂ ਰੱਖਣਾ ਸੂਟ, ਇਹਦੇ ਵਿੱਚ ਕਿਹੜੀ ਗੱਲ ਆ ਗਈ? ਤੂੰ ਹੀ ਤੇ ਐਵੇਂ ਗੱਲ ਨੂੰ ਵਧਾ ਚੜਾ ਕੇ ਕਰੀ ਜਾਣ ਮੇਰੇ ਲਾਗੇ।
ਸੂਟ ਨਹੀਂ ਪਸੰਦ ਹੀ ਤੇ ਓਦਾਂ ਕਹਿੰਨੀ ਕਿ ਦੀਦੀ ਮੈਨੂੰ ਨਹੀਂ ਪਸੰਦ ਤੇ ਲਿਆਓ ਮੈਨੂੰ ਦੇ ਦਿਓ, ਮੈਂ ਬਦਲ ਲਿਆਉ। ਨਹੀਂ ਤੇ ਕਹਿਦਾ ਕਿ ਚੱਲ ਤੁਸੀਂ ਸਵਾ ਲਓ ਮੈਂ ਹੋਰ। ਤੁਸੀਂ ਤੇ ਉਹਦੇ ਅੱਗੇ ਵਗਾ ਕੇ ਸੁੱਟਿਆ ਤੇ ਉਹਨੂੰ ਵੱਧ ਘੱਟ ਕਿੰਨਾ ਬੋਲੇ।
ਮੇਰੀ ਸੁਣ ਲੈ ਗੱਲ, ਪੇਕਿਆਂ ਦੇ ਆਣ ਕੇ ਨਾ ਬਹੁਤੀ ਚੌਧਰ ਨਹੀਂ ਉਹ ਕਰੀਦੀ, ਚੁੱਪ ਕਰਕੇ ਨਾ ਆਪਣੇ ਸਹੁਰੇ ਚਲੀ ਜਾ ਜਦੋਂ ਦੀ ਇੱਥੇ ਆ।
ਮੈਂ ਤੇ ਜਿਹੜਾ ਜਾਣਾ ਨਾ ਸਹੁਰੇ ਉਹ ਮੈਂ ਚੱਲ ਜੂੰਗੀ। ਤੂੰ ਸੁਣ ਲੈ ਗੱਲ, ਪੈਸੇ ਆਉਂਦੇ ਸਾਂਝੇ, ਘਰ ਨੂੰ ਚਲਾ ਕੇ ਤਰੀਕੇ ਨਾਲ। ਹਾਂ ਜਿਹੜਾ ਖਿਚੜੀ ਪਕਾਉਣ ਡਈ ਆ ਨਾ, ਇਹ ਮੈਨੂੰ ਸ਼ੈਤਾਨ ਨਾ ਸਮਝੀ। ਸਾਰੀ ਉਮਰ ਵੱਡਾ ਵੀਰ ਮਰ ਗਿਆ ਮਿੱਟੀ ਨਾਲ ਮਿੱਟੀ ਹੋ ਕੇ, ਨਿੱਕੇ ਨੂੰ ਐਸ਼ ਕਰਾਉਣ ਦੇ ਮਾਰੇ ਉਹਨੇ ਕੋਈ ਸ਼ੌਂਕ ਨਹੀਂ। ਹੁਣ ਤੁਹਾਡੀ ਵਾਰੀ ਆਈ ਤਾਂ ਤੁਸੀਂ ਉਹਨਾਂ ਦੇ ਸਿਰ 'ਚ ਖੇਹ ਪਾਉਣ ਡੇ ਜੇ ਹੈਂ। ਨਾਲੇ ਤੂੰ ਕੌਣ ਨੀ ਮੈਨੂੰ ਸਹੁਰੇ ਘੱਲਣ ਵਾਲੀ? ਇਹ ਘਰ ਮੇਰਾ ਵੀ ਆ, ਮੇਰੀ ਮਾਂ ਆ, ਮੇਰੇ ਭਰਾ ਆ, ਮੈਂ ਵੀ ਹਿੱਸੇਦਾਰ ਹੈਗੀ ਵਿੱਚ, ਤੂੰ ਕੱਲੀ ਨਹੀਂ ਹੈਗੀ। ਤੇ ਹਿਸਾਬ 'ਚ ਰਹਿ ਚੰਗਾ, ਤੇਰੇ ਤੋਂ ਵੱਡੀ ਆ ਨਾਲੇ।
ਮੈਂ ਨਾ ਸਹੁਰੇ ਭੇਜਣ ਨਹੀਂ ਆਈ, ਮੈਂ ਕਹਿਣ ਆਈ ਕਿ ਬਹੁਤੀ ਚੌਧਰ ਨਹੀਂ ਕਰੀਦੀ ਹੁੰਦੀ। ਜੇ ਉਹ ਭਾਬੀ ਹੈ ਨਾ ਤੇ ਬਰਾਬਰ ਦਾ ਰੱਖੀਦਾ। ਕਿਵੇਂ ਬੋਲਣ ਨੀ ਤੂੰ ਮੇਰੇ ਅੱਗੇ ਐਵੇਂ? ਅੱਗੇ ਵੀ ਤੂੰ ਬੋਲੀ ਸੀ, ਅੱਗੇ ਤੇ ਮੈਂ ਤੇਰਾ ਲਿਹਾਜ਼ ਲੈ ਲਿਆ ਸੀ, ਹੁਣ ਨੀ ਮੈਂ ਕੋਈ ਲਿਹਾਜ਼ ਲੈਣਾ।
ਮੈਂ ਕੋਈ ਚੌਧਰ ਹਲੇ ਕੀਤੀ ਨਹੀਂ, ਹਲੇ ਤੇ ਮੈਂ ਤੈਨੂੰ ਇੰਨਾ ਬੁਲਾਇਆ ਨਹੀਂ। ਜੇ ਮੈਂ ਚੌਧਰ ਕਰਨ ਤੇ ਆ ਗਈ ਨਾ, ਹਾਂ ਬੁੰਡੀ 'ਚ ਫੜ ਕੇ ਤੇ ਗੇਟੋਂ ਬਾਹਰ ਸੁੱਟੂੰਗੀ, ਇਹ ਨਾ ਸੋਚੀ।
ਕੋਈ ਗੱਲ ਨਹੀਂ, ਜੇ ਤੇਰਾ ਘਰ ਹੈ ਨਾ ਤੇ ਘਰ ਮੇਰਾ ਵੀ ਹੈ। ਮੁੰਡਾ ਲਖਬੀਰ ਅੰਨਾ ਦਾ ਵੀ ਲੱਗਦਾ ਹੈ। ਜੇ ਤੇਰਾ ਹਿੱਸਾ ਨਾ, ਹਿੱਸਾ ਮੇਰੇ ਬੰਦੇ ਦਾ ਵੀ ਹੈ। ਬਹੁਤੀ ਨਾ ਗੱਲਾਂ ਨਾ ਕਰ, ਚੱਲ ਜਾ ਮੇਰੇ ਕਮਰੇ ਚੋਂ। ਆ ਗਈ ਮੈਨੂੰ ਮੱਤ ਦੇਣ।
ਸੱਚ ਤੇ ਹੁਣ ਨਿਕਲਿਆ ਨਾ, ਆਈ ਆ ਹਿੱਸੇ ਵਡਾਉਣ, 4 ਦਿਨ ਹੋਏ ਨੀ ਵਿਆਹੀ ਆਈ ਨੂੰ।
ਆਹੋ। ਚੱਲ ਠੀਕ ਹੈ, ਕੋਈ ਨਹੀਂ, ਆਈ ਆ ਤੇ ਆਈ ਸੀ, ਆ ਗਈ ਵੱਡੀ ਮੈਨੂੰ ਲੜਨ ਹੁਣ।
ਜੇ ਗਾਂਹ ਤੂੰ ਬੋਲੀ ਨਾ, ਆ ਜਿਹੜੀ ਜ਼ਬਾਨ ਆ ਨਾ ਖਿੱਚ ਕੇ ਇਹਨੂੰ ਉਹ ਪਰੇ ਕਰੂੰਗੀ।
ਕੋਈ ਨਹੀਂ, ਦੇਖ ਲਾਂਗੀ ਤੇਰੀ ਜ਼ੁਬਾਨ ਨੂੰ ਵੀ, ਤੇਰੀ ਬੜੇ ਕਿਤੇ ਫੁੱਲ ਕਿੱਡੀ ਆਈ ਆ ਫੁੱਲ ਕੇਰਨ ਆਈ ਆ।
ਕੰਮ ਹੈ ਨੀ ਨਾ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ ਖਾ ਖਾ ਕੇ ਵਿਹਲੀ ਐ।
ਬੜੇ ਤੂੰ ਫੁੱਲ ਕੇਰਨ ਨੀ ਨਾ, ਅਕਲ ਤੈਨੂੰ ਹੈ ਨਹੀਂ। ਆ ਗਈ ਤੂੰ ਸਹੁਰਿਆਂ ਦੇ ਇੱਥੇ ਬੋਲਣ। ਤੇਰੀ ਸੱਸ ਨੂੰ ਕਿਤੇ ਮੈਂ ਫੋਨ ਕਰਾਂ ਨਾ ਕਿ ਇਹਨੂੰ ਇੱਥੇ ਆਹ ਕਹਿਣ ਵਾਸਤੇ ਭੇਜ ਦਿਓ, ਕਿੱਡੀ ਬੋਲਣ ਦੀ, ਇਹਨੂੰ ਮਾਸਾ ਅਕਲ ਨਹੀਂ ਕਿਤੇ, ਚਾਂਬਲੀ ਫਿਰਨ ਦੀ ਉਦਾਂ ਹੀ। ਤੇਰਾ ਜੁੰਡਾ ਪੁੱਟ ਕੇ ਤੇਰੇ ਹੱਥ 'ਚ ਫੜਾ ਦੂੰ। ਆ ਗਈ ਵੱਡੀ।
ਦੀਪ।
ਹਾਂਜੀ।
ਰੋਟੀ ਬਣ ਗਈ ਆ?
ਰੋਟੀ ਤੇ ਬਣ ਗਈ ਆ, ਰੋਟੀ ਤੇ ਮੈਂ ਤੁਹਾਨੂੰ ਪਾ ਦੇਣੀ ਆ। ਪਹਿਲੇ ਤੁਸੀਂ ਮੇਰੀ ਗੱਲ ਸੁਣੋ। ਨਵਦੀਪ ਆਈ ਸੀ ਮੇਰੇ ਕੋਲ ਤੇ ਇੰਨਾ ਵੱਧ ਘੱਟ ਬੋਲ ਕੇ ਗਈ ਨਾ, ਕੋਈ ਕਹਿਣ ਵਾਲੀ ਗੱਲ ਨਹੀਂ। ਇਹਨੂੰ ਕਿਤੇ ਮਾਸਾ ਸ਼ਰਮ ਨਹੀਂ ਹੈ ਕਿ ਮੇਰੀ ਭਾਬੀ ਆ, ਮੈਂ ਕਿੱਦਾਂ ਬੋਲਣਾ ਕਿੱਦਾਂ ਨਹੀਂ। ਇੰਨਾ ਬੋਲ ਕੇ ਗਈ ਆ ਨਾ, ਇਹਨੂੰ ਕਹੋ ਆਪਣਾ ਬੋਰੀ ਬਿਸਤਰਾ ਚੱਕੇ ਤੇ ਆਪਣੇ ਘਰ ਜਾਵੇ। ਪੇਕਿਆਂ ਦੇ ਨਾ 4 ਦਿਨ ਦੀ ਪ੍ਰਾਹੁਣੇ ਹੁੰਦੇ ਆ ਤੇ ਰਹਿਣਾ ਸਹੁਰਿਆਂ ਦੇ ਹੁੰਦਾ ਹੈ।
ਦੀਪ, ਬੋਲਣ ਲੱਗਿਆ ਥੋੜੀ ਜਿਹੀ ਤਮੀਜ਼ ਰੱਖ, ਕੀ ਕਹਿਣ ਡਈ ਆ? ਫਿਰ ਕੀ ਅੱਜ ਭੈਣ ਆਈ ਹੈ ਘਰ ਦੇ, ਇਹਦਾ ਮਤਲਬ ਇਹ ਥੋੜੀ ਵੀ ਅਸੀਂ ਇਹਨੂੰ ਕਹਿਣਾ ਵੀ ਜਾ ਆਪਣੇ ਘਰ। ਥੋੜਾ ਬੋਲਣ ਲੱਗਿਆ ਨਾ ਸਲੀਕਾ ਰੱਖੀਦਾ ਹੀਦਾ ਵਾ। ਕਿੱਦਾਂ ਬੋਲੀ ਜਾਣ ਡਈ ਐਵੇਂ? ਮੈਨੂੰ ਪਹਿਲਾਂ ਗੱਲ ਦੱਸ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਹੈ? ਗੱਲ ਤੇ ਕੋਈ ਵੀ ਨਹੀਂ ਹੋਈ। ਉਹੀ ਸੂਟ ਦੀ ਗੱਲ ਨੂੰ ਲੈ ਕੇ ਬੈਠੇ ਆ ਹਜੇ ਤੱਕ ਕਿ ਸੂਟ ਨਹੀਂ ਰੱਖਿਆ, ਫਲਾਣਾ ਢੀਂਗੜਾ। ਜੇ ਮੈਨੂੰ ਨਹੀਂ ਪਸੰਦ ਤੇ ਮੈਂ ਨਹੀਂ ਰੱਖਿਆ, ਇਹਦੇ ਵਿੱਚ ਵੱਧ ਘੱਟ ਬੋਲਣ ਦੇ ਕੀ ਮਤਲਬ ਸੀ? ਕਿਤੇ ਜ਼ਬਾਨ ਉਹਦੀ ਇੰਨੀ ਚਲਦੀ ਆ ਨਾ, ਕਹਿਣ ਦੀ ਗੱਲ ਨਹੀਂ ਹੈਗੀ।
ਜੇ ਤੂੰ ਚੰਗੀ ਹੋਵੇ ਨਾ ਤਾਂ ਕੋਈ ਆ ਕੇ ਗੱਲ ਕਰੇ ਨਾ। ਜੇ ਤੈਨੂੰ ਮੈਂ ਕਿਹਾ ਸੀ ਵੀ ਤੈਨੂੰ ਸੂਟ ਰੱਖਣਾ ਚਾਹੀਦਾ, ਤੂੰ ਕਿਉਂ ਵਾਪਸ ਕੀਤਾ?
ਆਹੋ, ਤੁਸੀਂ ਨਾ ਕਦੀ ਮੇਰੀ ਸਾਈਡ ਨਾ ਲਿਓ, ਉਹਨਾਂ ਦੀ ਸਾਈਡ ਹੀ ਲਿਓ।
ਮੇਰੀ ਗੱਲ ਸੁਣ, ਜੇ ਤੇਰੀ ਸਾਈਡ ਲੈਣ ਵਾਲੀ ਗੱਲ ਹੋ ਗਈ ਨਾ ਤਾਂ ਤੇਰੀ ਸਾਈਡ ਵੀ ਲਈ ਆ ਮੈਂ, ਇਹੋ ਜਿਹੀ ਕੋਈ ਗੱਲ ਨਹੀਂ ਕਿਤੇ।
ਬੜੀ ਕਿਤੇ ਹਰ ਗੱਲ 'ਚ ਤੇ ਉਹਨਾਂ ਤੋਂ ਡਰ ਡਰ ਕੇ ਰਹਿੰਦੇ।
ਆਹੋ,
ਕਿਹੜੀ ਸਾਈਡ ਲੈ ਲਈ ਤੁਸੀਂ ਮੇਰੀ?
ਡਰ ਕਾਹਦਾ ਰਹਿਣਾ? ਡਰ ਮੈਨੂੰ ਕਿਹੜੀ ਗੱਲ ਦਾ ਹੈਗਾ?
ਇੰਨੀ ਉਹ ਜ਼ਬਾਨ ਚਲਾਉਂਦੀ, ਜੇ ਇੱਥੇ ਇੰਨੀ ਜ਼ਬਾਨ ਚਲਾਉਂਦੀ ਹੈ, ਸਹੁਰੇ ਪਤਾ ਨਹੀਂ ਕੀ ਕਰਦੀ ਹੋਣੀ ਸੱਸ ਨਾਲ।
ਪਹਿਲਾਂ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜਦੋਂ ਦਾ ਮੈਂ ਵਿਆਹ ਕਰਵਾਇਆ ਨਾ ਤੇਰੇ ਨਾਲ, ਇਹ ਫੇਰ ਹੀ ਗੱਲਾਂ ਖੁੱਲੀਆਂ ਹੁੰਦੀਆਂ ਆ ਕੇ।
ਆਹੋ ਆਹੋ, ਹੁਣ ਕਹਿ ਦੋ ਨਾ ਵਿਆਹ ਕਰਾ ਕੇ ਮੈਂ ਫਸ ਗਿਆ ਤੇ।
ਮੇਰੀ ਗੱਲ ਸੁਣ, ਜਦੋਂ ਤੂੰ ਉਦੋਂ ਵੀ ਵੱਧ ਘੱਟ ਬੋਲੀ ਹੈ ਨਾ, ਜਦੋਂ ਉਹਨੇ ਗੱਲਾਂ ਸੁਣੀਆਂ ਸੀ, ਉਦੋਂ ਵੀ ਬੜੀਆਂ ਗੱਲਾਂ ਕੀਤੀਆਂ ਸੀ ਉਹਨੇ ਮੈਨੂੰ।
ਵੱਧ ਘੱਟ ਮੈਂ ਨਹੀਂ ਉਹ ਬੋਲੀ, ਉਹ ਆਈ ਸੀ ਮੇਰੇ ਕਮਰੇ ਵੱਧ ਘੱਟ ਬੋਲਣ। ਤੁਸੀਂ ਹਰ ਗੱਲ ਤੇ ਮੇਰੇ ਕਸੂਰ ਕੱਢਦੇ ਹੋ, ਕਦੀ ਮੇਰਾ ਸਾਈਡ ਵੀ ਲੈ ਲਿਆ ਕਰੋਗੇ। ਹਾਂ,
ਉਹ ਯਾਰ ਤੇਰੀ ਸਾਈਡ ਲੈ ਕੇ ਮੈਂ ਵੇਖ ਲਈ ਆ, ਹਰ ਪਾਸੇ ਮੈਨੂੰ ਵੀ ਗਾਲਾਂ ਪੈਂਦੀਆਂ ਤੇਰੇ ਨਾਲ। ਨਹੀਂ ਹੁਣ ਤੂੰ ਚਾਹੁੰਦੀ ਕੀ ਆ ਕਿ ਤੇਰੇ ਆਖੇ ਲਾ ਕੇ ਮੈਂ ਭੈਣ ਭਰਾ ਛੱਡਦਾ, ਉਹਨਾਂ ਨਾਲ ਬੋਲਾਂ ਨਾ, ਉਹਨਾਂ ਨਾਲ ਵਰਤਾਂ ਨਾ? ਜੇ ਤੂੰ ਆਪਣੀ ਜ਼ੁਬਾਨ ਤੇ ਲਗਾਮ ਰੱਖੇ ਨਾ ਤੇ ਇੰਨੀ ਗੱਲ ਆਵੇ ਨਾ ਕਦੀ ਵੀ।
ਜੇ ਮੈਨੂੰ ਕਹਿੰਦੇ ਪਏ ਆ ਨਾ ਜ਼ਬਾਨ ਤੇ ਲਗਾਮ ਦੇ, ਉਹਨੂੰ ਵੀ ਕਹਿ ਦੋ, ਉਹ ਵੀ ਬੋਲਣ ਲੱਗੇ ਵੇਖਦੀ ਨਹੀਂ ਹੈਗੀ ਕਿੰਨਾ ਗੱਲ ਕਰਨੀ ਹੈ। ਮੈਂ ਨਾ ਐਡੀ ਉਹਨੂੰ ਕੋਈ ਗੱਲ ਨਹੀਂ ਕਹੀ ਹੈ, ਬਸ ਇੰਨਾ ਹੀ ਕਿਹਾ ਕਿ ਉਹਨੂੰ ਕਿਹਾ ਕਿ ਆਪਣਾ ਬੋਰੀ ਬਿਸਤਰਾ ਚੱਕੇ ਤੇ ਆਪਣੇ ਸਹੁਰੇ ਜਾਵੇ। ਮੈਂ ਵੀ ਸਹੁਰੇ ਰਹਿੰਦੀ, ਇਹ ਵੀ ਸਹੁਰੇ ਜਾਵੇ। ਇੱਥੇ ਆਣ ਕੇ ਚੌਧਰ ਇਹਦੀ ਬਹੁਤ ਹੋ ਗਈ ਆ ਹੁਣ।
ਕਰ ਲਾ, ਕਰ ਲਾ ਜਿੰਨੀਆਂ ਕੁ ਕਰਨੀਆਂ ਤੂੰ। ਇਹਨੂੰ ਜਾ ਲੈਣ ਦੇ ਲਖਵੀਰ ਨੂੰ ਬਾਹਰ, ਕਰਨੀ ਆ ਤੇਰਾ ਇਲਾਜ। ਤੂੰ ਜਿਹੜੀ ਭੂਏ ਚੜੀ ਆ ਬਹੁਤੀ ਜ਼ਿਆਦਾ।
ਵਾਂਡਾ ਹੁੰਦਾ ਇੱਕ ਦਿਨ ਦਾ, 2 ਦਿਨ ਦਾ, ਇਹ ਤੇ ਡੇਰੇ ਲਾ ਕੇ ਬਹਿ ਗਈ ਹੈ।
ਮੇਰੀ ਗੱਲ ਸੁਣ ਲਾ, ਤੂੰ ਬੁਰੀ ਜ਼ੁਬਾਨ ਨਾ ਚਲਾ ਮੇਰੇ ਨਾਲ। ਰੋਟੀ ਪਾ ਕੇ ਦੇਣੀ ਤੇ ਦੇ, ਨਹੀਂ ਤੇ ਮੈਂ ਆਪੇ ਪਾ ਕੇ ਖਾ ਲੂੰਗਾ। ਹੱਦ ਹੀ ਹੋ ਗਈ ਇਹਦੇ ਵਾਲੀ।
ਇੱਧਰ ਸੁਣ ਹਾਂ ਮੇਰੀ ਗੱਲ ਤੂੰ, ਮੈਂ ਸਾਰੀਆਂ ਸੁਣ ਲਈਆਂ ਤੇਰੀਆਂ ਗੱਲਾਂ। ਹੈਂ, ਕੀ ਮੁੰਡੇ ਨੂੰ ਪੱਟੀਆਂ ਪੜਾਉਣ ਡਈ ਆ ਤੂੰ?
ਕੀ ਹੋਇਆ? ਮੈਂ ਤਾਂ ਕੁਛ ਵੀ ਨਹੀਂ ਕਿਹਾ ਮੰਮੀ,
ਕਿਉਂ ਨੀ ਕੁਛ ਕਿਹਾ ਤੂੰ? ਮੈਂ ਸਾਰੀਆਂ ਸੁਣ ਲਈਆਂ ਨੇ, ਕਿਹਾ ਕਿਉਂ ਨੀ ਤੂੰ? ਤੇ ਬੜਾ ਕੁਛ ਕਹਿਣ ਡਈ ਹਾਂ।
ਮੈਂ ਤਾਂ ਕੁਛ ਵੀ ਨਹੀਂ ਕਿਹਾ ਉਹਨਾਂ ਨੂੰ।
ਹੁਣ ਮੁਕਰੀ ਜਾ ਤੂੰ, ਕਿਹਾ ਕੁਛ ਨੀ ਨਾ ਮੈਂ ਸੁਣੀਆਂ ਹੁਣ ਤਾਂ ਵੀ ਆਖੇ ਤੂੰ।
ਉਹ ਮੰਮੀ, ਤੁਹਾਨੂੰ ਭੁਲੇਖਾ ਲੱਗਾ।
ਹਾਂ।
ਮੈਂ ਕੁਛ ਨਹੀਂ ਹੋ ਗਿਆ।
ਬੜਾ ਭੁਲੇਖਾ ਲੱਗਦਾ ਮੈਨੂੰ। ਚਾਤਰ ਕਿੱਡੀ ਆ, ਤੂੰ ਕੁੜੀ ਦੀਆਂ ਗੱਲਾਂ ਕਰਨ ਡਈ ਹਾਂ ਵੀ ਕੁੜੀ ਜਾਂਦੀ ਨਹੀਂ ਇੱਥੋਂ, ਇੱਥੇ ਹੀ ਤੁਰੀ ਰਹਿੰਦੀ ਆ, ਇੱਥੇ ਹੀ ਰਹਿੰਦੀ ਆ। ਮੇਰੀ ਆ ਧੀ ਤੇ ਮੈਂ ਜੀਣੀ ਅਜੇ। ਉਹ ਦਿਨੇ ਆਵੇ, ਰਾਤ ਆਵੇ, ਜਿੰਨਾ ਚਿਰ ਮਰਜ਼ੀ ਰਵੇ, ਤੂੰ ਕੌਣ ਵਾ? ਉਹ ਅੱਧ ਦੀ ਮਾਲਕ ਆ।
ਮੈਂ ਕੁਛ ਨਹੀਂ ਹੋ ਕਿਹਾ ਮੰਮੀ।
ਹਾਂ, ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ ਮੰਮੀ ਕਹਿਣ ਵਾਲੀ ਤੂੰ ਨਾ। ਮੈਂ ਸੁਣ ਲਿਆ ਸਭ ਕੁਛ ਤੇਰਾ, ਜੋ ਤੂੰ ਕੀਤੀਆਂ ਨੇ ਗੱਲਾਂ। ਮੇਰੀ ਧੀ ਨੇ ਨਹੀਂ ਜਾਣਾ, ਆਪਣੀ ਮਰਜ਼ੀ ਨਾਲ ਜਾਊਗੀ ਜਦੋਂ ਜੀ ਕਰੂਗਾ। ਤੂੰ ਕੌਣ ਉਹਨੂੰ ਕਹਿਣ ਵਾਲੀ? ਆਹੋ।
ਮੰਮੀ, ਐਵੇਂ ਗੱਲ ਨੂੰ ਨਾ ਤੁਸੀਂ ਵਧਾਈ ਜਾਣੇ, ਕੋਈ ਏਡੀ ਗੱਲ ਨਹੀਂ ਹੋਈ।
ਗੱਲ ਨੂੰ ਮੈਂ ਵਧਾਈ ਜਾਨੀ? ਮੈਂ ਨਹੀਂ ਵਧਾਉਂਦੀ। ਤੂੰ ਮੁੰਡੇ ਨੂੰ ਚੁੱਕਣਾ ਚੜਾਉਣੀ ਆ। ਕਿੰਨੇ ਕਿੰਨੇ ਦਿਨ ਰਹਿੰਦੀ ਆਣ ਕੇ, 10-10 ਦਿਨ ਰਹਿੰਦੀ ਆਣ ਕੇ, ਕਿੱਡੀਆਂ ਉਹਨੂੰ ਪੱਟੀਆਂ ਪੜਾਉਂਦੀ ਫਿਰਦੀ ਆ। ਹੈਂ, ਤੂੰ ਪੇਕੇ ਜਾ ਕੇ ਨਹੀਂ ਰਹਿੰਦੀ? ਤੂੰ ਕਿੱਦਾਂ ਰਹਿੰਦੀ ਆ? ਬਗਾਨੀਆਂ ਧੀਆਂ ਤੈਨੂੰ ਬੁਰੀਆਂ ਲੱਗਦੀਆਂ ਨੇ, ਆਪਣਾ ਨਹੀਂ ਤੈਨੂੰ ਪਤਾ। ਮੈਂ ਵਿਆਹ ਕੇ ਘੱਲੀ ਆ, ਤੇਰੇ ਵਾਂਗੂ ਆਪਣੀ ਪਸੰਦ ਨਾਲ ਨਹੀਂ ਗਈ ਜਿੱਦਾਂ ਤੂੰ ਆਈ ਆ। ਗੱਲਾਂ ਮਾਰਦੀ ਫਿਰਦੀ ਆ। ਝੁੱਡੂ ਤੇ ਉਹ ਨਹੀਂ ਚੰਗਾ, ਪੁੱਤ ਤੇ ਮੇਰਾ ਜਿਹੜਾ ਉਹ ਬੇਅਕਲ ਵਾ, ਜਿਹੜਾ ਤੇਰੇ ਮਗਰ ਲੱਗਦਾ। ਜਦੋਂ ਤੂੰ ਗੱਲਾਂ ਕਰਦੀ ਆ ਨਾ, ਮਾਰਦਾ ਵੱਟ ਕੇ ਚਪੇੜ ਤੇਰੇ ਮੂੰਹ ਦੇ ਉੱਤੇ ਤੇ ਤੈਨੂੰ ਲੱਗ ਜਾਂਦੀ ਗਾੜੀ ਲੋ ਵੀ ਕਿੱਦਾਂ ਗੱਲਾਂ ਕਰੀਦੀਆਂ ਨੇ ਧੀਆਂ ਭੈਣਾਂ ਨੂੰ। ਹੈਂ, ਘਰ ਦੀ ਮਾਲਕ ਬਣ ਕੇ ਬਹਿ ਗਈ ਆ ਤੂੰ ਆਣ ਕੇ। ਤੈਨੂੰ ਬਣਾਉਣੀ ਆ ਮਾਲਕ ਮੈਂ, ਖਲੋ ਜਾ ਜਰੀ ਕੁ। ਤੂੰ ਕੌਣ ਹੋਏ ਮੇਰੀ ਧੀ ਨੂੰ ਗੱਲ ਕਰਨ ਵਾਲੀ? ਕਰੀ ਹਾਂ ਅੱਜ ਤੋਂ ਬਾਅਦ ਆ ਗੱਲ, ਮੈਂ ਤੇਰੀ ਗੁੱਤ ਨਾ ਫੜੀ ਤੇ ਆਖੀ।
ਮੰਮੀ, ਗੱਲ ਕਾਦੀ ਹੋਣੀ ਹੈ? ਤੁਸੀਂ ਗੱਲ ਨੂੰ ਵਧਾਈ ਨਾ ਜਾਓ। ਨਵਦੀਪ ਆਈ ਸੀ ਮੇਰੇ ਕੋਲ ਤੇ ਸੂਟ ਨੂੰ ਲੈ ਕੇ ਨਾ ਉਹਨੇ ਮੈਨੂੰ ਬੜੀਆਂ ਹੀ ਗੱਲਾਂ ਕੀਤੀਆਂ। ਫਿਰ ਜਦੋਂ ਉਹ ਗੱਲਾਂ ਕਰਨ ਦੀ ਸੀ ਤੇ ਮੈਂ ਵੀ ਇੱਕ ਦੋ ਗੱਲ ਕਰਤੀ ਆ। ਇਹਦੇ 'ਚ ਕਿਹੜੀ ਗੱਲ ਹੋ ਗਈ ਆ? ਨਾਲੇ ਮੇਰੀ ਸੁਣੋ ਗੱਲ, ਤੁਸੀਂ ਮੈਨੂੰ ਏਦਾਂ ਬੋਲਣ ਦੇ ਹੋ, ਐਡੀ ਤੇ ਕੋਈ ਗੱਲ ਵੀ ਨਹੀਂ ਹੋਈ। ਮੈਂ ਤੇ ਲਖਬੀਰ ਨੂੰ ਕੁਛ ਕਿਹਾ ਵੀ ਨਹੀਂ।
ਹੁਣ ਗੱਲ ਏਦਾਂ ਵਾ ਵੀ ਸਾਰੇ ਤੇਰੇ ਨਾਲ ਪਾਪੜ ਵੇਲ ਲਏ ਆ, ਤੂੰ ਨਹੀਂ ਬੰਦਾ ਬਣਦੀ। ਹੁਣ ਇਹ ਗੱਲ ਆ ਵੀ ਹੁਣ ਤੇਰੇ ਭਰਾ ਭਰਜਾਈ ਨੂੰ ਜਾਂ ਤੇਰੇ ਮਾਂ ਪਿਓ ਨੂੰ ਸੱਦ ਕੇ ਤੇ ਉਹਨਾਂ ਨੂੰ ਸਾਰੀਆਂ ਗੱਲਾਂ ਦੱਸ ਕੇ ਤੇ ਮੈਂ ਆਖਣਾ ਆਪਣੀ ਕੁੜੀ ਆਪਣੇ ਗਾੜੀ ਲਾਓ ਤੇ ਲੈ ਜਾਓ। ਇਹਦੀ ਜ਼ੁਬਾਨ ਇੰਨੀ ਜਿਹਦੀ ਵਧਾਈ ਆ ਤੁਹਾਂ, ਇਹਨੂੰ ਇਹੋ ਜਿਹੀ ਅਕਲ ਦੱਸੀ ਆ ਵੀ ਟੱਬਰ 'ਚ ਏਦਾਂ ਰਹਿਣਾ ਵਾ। ਫੇਰ ਪਤਾ ਲੱਗੂ ਉਹਨਾਂ ਨੂੰ ਵੀ ਕੀ ਕਹਿੰਦੇ ਨੇ, ਤੇਰੇ 'ਚ ਕਸੂਰ ਕੱਢਦੇ ਕਿ ਸਾਡੇ 'ਚ ਕੱਢਦੇ ਆ, ਫਿਰ ਵੇਖ ਲਈ ਹਾਂ ਕਿਹਦੇ 'ਚ ਨਿਕਲਦਾ। ਇੰਨੀਆਂ ਗੱਲਾਂ, ਹੱਦ ਹੋਈ ਤੇਰੇ ਵਿੱਚ। ਤੂੰ ਤੇ ਹੱਥ ਨੂੰ ਹੱਥ ਲਾ ਲਿਆ ਵਾ। ਨੂੰਹਾਂ ਧੀਆਂ ਏਦਾਂ ਕਰਦੀਆਂ ਨੇ ਜਿੱਦਾਂ ਤੂੰ ਕਰਨ ਡਈ ਆ? ਏਦਾਂ ਨਹੀਂ ਮੈਂ ਕਰਦੀ ਕੋਈ ਵੇਖੀ। ਸਾਰੇ ਪਿੰਡ 'ਚ ਆਂਢ ਗੁਆਂਢ ਨੂੰਹਾਂ ਧੀਆਂ ਆਈਆਂ ਨੇ। ਨਹੀਂ, ਜਿੱਦਣ ਦੀ ਮੇਰੀ ਧੀ ਆਈ ਆ, ਇਹ ਮੈਨੂੰ ਤੂੰ ਦੱਸ ਪਹਿਲੀ ਗੱਲ ਵੀ ਕਿੱਦਣ ਤੂੰ ਰੋਟੀ ਪਕਾ ਕੇ ਉਹਦੇ ਗਾੜੀ ਰੱਖੀ ਆ? ਰੱਖੀ ਰੋਟੀ ਇੱਕ ਦਿਨ ਵੀ ਪਕਾ ਕੇ ਵੀ ਆਹ ਰੋਟੀ ਖਾਈਏ ਜਾਂ ਬਹਿ ਕੇ ਇਕੱਠੀਆਂ ਜਾਂ ਕਿੱਦਾਂ, ਕਦੀ ਕੀ ਆਖਿਆ?
ਮੰਮੀ, ਜਿੰਨਾ ਕੰਮ ਹੁੰਦਾ ਕਰ ਹੀ ਲਈਦਾ।
ਤੇ ਫਿਰ ਗੱਲਾਂ ਉਹਨੂੰ ਕਿਹੜੀ ਗੱਲ ਤੋਂ ਤੂੰ ਕਰੇ? ਜਾਂ ਤੇ ਉਹਨੂੰ ਪਕਾ ਕੇ ਦਿੰਦੀ ਹੋਵੇਂ, ਉਹ ਰਵੇ 10 ਦਿਨ, ਉਹ ਰਵੇ 5 ਦਿਨ, ਉਹ ਉਹਦੀ ਮਰਜ਼ੀ। ਤੂੰ ਗੱਲ ਨਹੀਂ ਕਰਨੀ ਉਹਨੂੰ ਅੱਜ ਤੋਂ ਬਾਅਦ ਕੋਈ। ਜਦੋਂ ਤੂੰ ਕੋਈ ਉਹਦਾ ਕਰਕੇ ਉਹਨੂੰ ਰੋਟੀ ਪਕਾ ਕੇ ਨਹੀਂ ਦੇਣੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਗੱਲਾਂ ਕਰਨ ਦਾ ਕੀ ਮਤਲਬ ਹੈ ਤੇਰਾ? ਮੈਂ ਨਹੀਂ ਉਹ ਗੱਲ ਕਰਨ ਦੇਣੀ ਤੈਨੂੰ ਕੋਈ ਅੱਜ ਤੋਂ ਬਾਅਦ। ਜੇ ਤੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ ਤੇ ਫੇਰ ਆਪ ਜਾਣਦੀ ਰਹੇਂਗੀ, ਫੇਰ ਨਾ ਆਖੀਂ। ਕਿੱਡੀਆਂ ਗੱਲਾਂ ਕਰਦੀ ਫਿਰਦੀ ਐ।
ਹਾਏ ਹਾਏ, ਮੰਮੀ ਤੇ ਬੜੇ ਗੁੱਸੇ 'ਚ ਸੀ ਤੇ ਮੰਮੀ ਕਹਿੰਦੇ ਸੀ ਕਿ ਤੇਰੇ ਪੇਕੇ ਸੱਦਣੇ ਆ, ਤੇ ਜੇ ਮੇਰੀ ਭਰਜਾਈ ਨੂੰ ਪਤਾ ਲੱਗ ਗਿਆ ਨਾ, ਉਹ ਤੇ ਅੱਗੇ ਗੱਲਾਂ ਕਰਨੋਂ ਨਹੀਂ ਹਟਦੀ ਤੇ ਉਹਨੇ ਮੈਨੂੰ ਹੋਰ ਗੱਲਾਂ ਕਰਿਆ ਕਰਨੀਆਂ। ਮੰਮੀ ਨਾ ਵੈਸੇ ਮੈਨੂੰ ਲੱਗਦਾ ਗੁੱਸੇ 'ਚ ਹੀ ਬੋਲ ਗਿਆ। ਕੋਈ ਨਹੀਂ, ਲਖਬੀਰ ਨਾਲ ਗੱਲ ਕਰਾਂਗੀ ਕਿ ਮੰਮੀ ਆਏ ਸੀ ਤੇ ਇਦਾਂ ਬੋਲ ਕੇ ਗਈ ਹੈ।
ਲਖਵੀਰ, ਇਧਰ ਆ, ਗੱਲ ਸੁਣ ਮੇਰੀ।
ਹਾਂਜੀ ਭਾਜੀ।
ਲਖਵੀਰ, ਕੱਲ ਸ਼ਹਿਰ ਗਿਆ ਹਾਂ ਤੇ ਪੈਸੇ ਕਿੱਥੋਂ ਲਏ ਸੀ ਤੂੰ?
ਉਹ ਪੈਸੇ ਤੇ ਭਾਜੀ ਮੇਰੇ ਕੋਲ ਹੈਗੇ ਸੀ, ਮੈਂ ਕਿੱਥੋਂ ਲੈਣੇ ਸੀ ਪੈਸੇ?
ਨਹੀਂ, ਜੇ ਤੇਰੇ ਕੋਲ ਪੈਸੇ ਹੈਗੇ ਸੀ ਤੇ ਫਿਰ ਮੇਰੇ ਵੱਲ ਕੀ ਕਰਨ ਆਇਆ ਹਾਂ?
ਉਹ ਪੈਸੇ ਤੇ ਭਾਜੀ ਮੇਰੇ ਕੋਲ ਹੈਗੇ ਸੀ, ਮੇਰੇ ਕੋਲ ਪੈਸੇ ਘੱਟ ਸੀ ਤੇ ਮੈਂ ਕਿਤੇ ਉੱਥੇ ਜਾ ਕੇ ਘੱਟ ਨਾ ਜਾਣ, ਮੈਂ ਤਾਂ ਆਇਆ ਤੁਹਾਡੇ ਕੋਲ ਪੈਸੇ ਲੈਣ ਵਾਸਤੇ।
ਉਹ ਲਖਬੀਰ, ਸੱਚ ਬੋਲ ਸੱਚ। ਮਹਿੰਦਰ ਦਾ ਤੇ ਮੈਨੂੰ ਉਸੇ ਵੇਲੇ ਫੋਨ ਆ ਗਿਆ ਸੀ ਵੀ ਭਰਾ ਤੇਰਾ ਪੈਸੇ ਲੈ ਗਿਆ ਵਾ, ਤੇ ਤੂੰ ਫੇਰ ਮੇਰੇ ਹੁੰਦਿਆਂ ਝੂਠ ਬੋਲੀ ਜਾਣ ਡਿਆ ਵੀ ਨਹੀਂ ਭਾਜੀ ਨਹੀਂ।
ਭਾਜੀ ਮੈਂ ਤੁਹਾਨੂੰ ਦੱਸਣਾ ਸੀ ਕਿ ਮੈਂ ਉਹਦੇ ਕੋਲ ਪੈਸੇ ਲੈ ਕੇ ਆਇਆ ਮਹਿੰਦਰ ਕੋਲ, ਪਰ ਮੈਂ ਚਲ ਗਿਆ ਸ਼ਹਿਰ ਤੇ ਮੇਰਾ ਟਾਈਮ ਨਹੀਂ ਲੱਗਾ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਆ ਕੇ ਦੱਸ ਦੂੰਗਾ ਫਿਰ।
ਪਰ ਤੇਰੀ ਗੱਲ ਗਲਤ ਵਾ ਨਾ। ਤੈਨੂੰ ਮੈਂ ਸਵੇਰੇ ਇਹ ਗੱਲ ਪੁੱਛੀ ਸੀ, ਮੈਂ ਕਿਹਾ ਜੇ ਤੇਰੇ ਕੋਲ ਹੈ ਨਹੀਂ ਪੈਸੇ ਤੇ ਤੈਨੂੰ ਮੈਂ ਬੈਂਕ ਚੋਂ ਲਿਆਦਾ ਕਢਾ ਕੇ, ਤੇ ਤੂੰ ਕਹਿੰਦਾ ਨਹੀਂ ਭਾਜੀ। ਮੈਂ ਫਿਰ ਸ਼ਹਿਰ ਦਾ ਕੈਂਸਲ ਕਰ ਦਿੰਦਾ।
ਮੈਨੂੰ ਇਹ ਸੀ ਵੀ ਚੱਲ ਤੁਸੀਂ ਕਾਹਦੇ ਵਾਸਤੇ ਫੇਰਾ ਮਾਰਨਾ ਬੈਂਕ ਦੇ ਵਿੱਚ, ਚੱਲ ਮੈਂ ਉਹਦੇ ਕੋਲ ਲੈ ਜਾਣਾ ਵਾ। ਚੱਲ ਫਸਲ ਤੇ ਜਾਣੀ ਹੁੰਦੀ ਉੱਥੇ, ਸਾਂਝੀ ਜਾਣੀ ਹੁੰਦੀ, ਕਿਹੜੀ ਕੋਈ ਇਕੱਲੇ ਦੀ ਜਾਣੀ ਉੱਥੇ।
ਯਾਰ, ਕਿੱਦਾਂ ਦੀਆਂ ਗੱਲਾਂ ਕਰਨ ਡਿਆ। ਉਹ ਲਖਬੀਰ ਅੱਗੇ ਜਦੋਂ ਕਿਤੇ ਜਾਂਦਾ ਸੀ ਨਾ ਤੇ ਮੇਰੇ ਕੋਲ ਪੈਸੇ ਮੰਗ ਕੇ ਜਾਂਦਾ ਹੁੰਦਾ ਹਾਂ, ਤੇ ਫਸਲ ਅੱਗੇ ਵੀ ਤੇ ਉੱਥੇ ਜਾਂਦੀ ਸੀ, ਅੱਗੇ ਕਿਉਂ ਨਾ ਕਿਤੇ ਆੜ੍ਹਤੀਏ ਕੋਲ ਗਿਆ ਫਿਰ ਲੈਣ?
ਉਹ ਭਾਜੀ ਪਹਿਲਾਂ ਮੈਨੂੰ ਕਦੀ ਲੋੜ ਨਹੀਂ ਪਈ ਪੈਸੇ ਲਿਆਉਣ ਦੀ ਉੱਥੋਂ, ਹੁਣ ਮੈਨੂੰ ਜ਼ਰੂਰਤ ਪਈ ਤੇ ਮੈਂ ਲੈ ਆਇਆ। ਨਾਲੇ ਸਾਰੇ ਕੰਮ ਉਹਨਾਂ ਤੋਂ ਪੁੱਛ ਕੇ ਥੋੜੀ ਕਰਨੇ ਆ, ਮੈਨੂੰ ਜ਼ਰੂਰਤ ਹੈਗੀ ਤੇ ਮੈਂ ਲੈ ਆਇਆ।
ਲਖਬੀਰ, ਅਜੇ ਤੱਕ ਇਦਾਂ ਦੀਆਂ ਗੱਲਾਂ ਨਹੀਂ ਕੀਤੀਆਂ। ਆ ਤੇਰਾ ਵਿਆਹ ਕਾਹਦਾ ਹੋ ਗਿਆ, ਤੂੰ ਤੇ ਸਾਰੇ ਦਾ ਸਾਰਾ ਹੀ ਬਦਲ ਗਿਆ ਯਾਰ। ਮੈਂ ਤੇਰਾ ਪਿਓਾਂ ਵਰਗਾ ਭਰਾ ਵਾਂ ਵੱਡਾ, ਮੇਰੇ ਕਹਿਣੇ ਤੋਂ ਹੁਣੇ ਤੂੰ ਬਾਹਰ ਹੋ ਗਿਆ ਤੇ ਅਜੇ ਤੇ ਜਵਾਕ ਕੋਈ ਨਹੀਂ, ਤੇ ਜੇ ਜਵਾਕ ਹੋ ਗਿਆ ਫਿਰ ਕੀ ਬਣੂਗਾ ਤੇਰਾ?
ਉਹ ਮੈਂ ਗੱਲ ਮੰਨਦਾ ਤੁਹਾਡੀ ਕਿ ਮੈਂ ਉਹਦੇ ਕੋਲ ਪੈਸੇ ਲੈ ਕੇ ਆਇਆ ਵਾਂ, ਪਰ ਇਹ ਵੀ ਗੱਲ ਹੈ ਨਾ ਵੀ ਫਸਲ ਤੇ ਚੱਲ ਉੱਥੇ ਸਾਂਝੀ ਜਾਂਦੀ ਆ, ਕਿਹੜੀ ਤੁਹਾਡੀ ਉੱਥੇ ਇਕੱਲੇ ਦੀ ਜਾਂਦੀ ਆ ਜਾਂ ਕਿੱਦਾਂ ਵਾ।
ਜੇ ਸਾਂਝੀ ਵਾਲੀ ਗੱਲ ਸੀ ਤੇ ਤੂੰ ਮੈਨੂੰ ਪਹਿਲੋਂ ਦੱਸਦਾ ਤੇ ਝੋਨਾ ਹੀ ਵੱਖੋ ਵੱਖ ਲਾ ਲੈਂਦੇ।
ਉਹ ਮੈਂ ਪਹਿਲਾਂ ਵੀ ਮੰਮੀ ਨੂੰ ਕਿਹਾ ਸੀ ਕਿ ਸਾਡਾ ਕੰਮ ਮੁਕਾ ਦੇ, ਸਾਨੂੰ ਕਰਦੇ ਅੱਡ, ਪਰ ਉਹ ਨਹੀਂ ਮੰਨਦੇ, ਮੈਂ ਕੀ ਕਰਾਂ ਫਿਰ? ਮੈਨੂੰ ਕਹਿੰਦੇ ਆ ਵੀ ਤੁਸੀਂ ਹਵੇਲੀ ਚੱਲ ਜਾਓ ਜੇ ਅੱਡ ਹੋਣਾ ਤੇ।
ਕੋਈ ਗੱਲ ਨਹੀਂ, ਇਹ ਵੀ ਤੇਰਾ ਚਾਅ ਲਾਹ ਦਿੰਨੇ ਆ, ਵੇਖ ਲੈਂਦੇ ਆ ਕੀ ਚਬਾਰੇ ਪਾ ਲੈਣਾ ਤੂੰ।
ਚਲੋ ਉਹ ਤੇ ਬਾਅਦ ਦੀਆਂ ਗੱਲਾਂ ਵਾ, ਜਿੱਦਾਂ ਵੀ ਆ। ਮੈਨੂੰ ਇਹ ਆ ਵੀ ਜਿਹੜੀ ਘਰੇ ਕਲੇਸ਼ ਪਿਆ ਹੋਵੇ ਇੱਕ ਵਾਰੀ ਮੁੱਕ ਜੇ।
ਇਹ ਕਲੇਸ਼ ਨਹੀਂ ਖਤਮ ਹੋਣਾ, ਜਿਹੜਾ ਤੂੰ ਕੰਮ ਕਰ ਲਿਆ ਵਾ ਨਾ, ਇਹ ਸਾਰੀ ਉਮਰ ਕਲੇਸ਼ ਤੇਰੇ ਗਲ ਪੈ ਗਿਆ ਸਮਝ ਲਾ। ਚੱਲ ਜੇ ਤੂੰ ਲੈ ਆਇਆ ਵਾ ਨਾ ਤੇ ਜਾ, ਜਾ ਕੇ ਆਪਣਾ ਕੰਮ ਕਰ। ਹੱਦ ਹੋ ਗਈ ਇਹਦੇ ਵਾਲੀ। ਕਹਿੰਦਾ ਉੱਥੇ ਸਾਂਝਾ ਝੋਨਾ ਜਾਂਦਾ ਵਾ, ਇੰਨਾ ਚਿਰ ਹੋ ਗਿਆ ਸਾਂਝੀ ਫਸਲ ਜਾਣ ਡਈ ਆ, ਤੇ ਨਾਲੇ ਅਜੇ ਸਾਂਝ ਵਾਲੀ ਕਿਹੜੀ ਗੱਲ ਵਾ? ਮਾਤਾ ਸਿਰ ਤੇ ਬੈਠੀ ਆ, ਨਾ ਹੁੰਦੀ ਤੇ ਫੇਰ ਤੇ ਚੱਲ ਮੈਂ ਕਹਿੰਦਾ ਵੀ ਲੈ ਵੀ ਸਾਰਾ ਕੁਝ ਅਸੀਂ ਸਾਂਭੀ ਜਾਣ ਡੇ ਆ। ਚੱਲ ਇਹ ਵੀ ਪੁੱਤ ਤੇਰਾ ਚਾਅ ਲਾਹ ਦਿੰਨੇ ਆ, ਜਿਹੜਾ ਤੂੰ ਅੱਡ ਅੱਡ ਕਰਦਾ ਨਾ, ਫੇਰ ਵੇਖਾਂਗੇ ਭਲਾ ਕੀ ਬਣਦਾ ਤੇਰਾ।
ਮੰਮੀ।
ਹਾਂ।
ਮੈਂ ਅੱਜ ਫੇਰ ਚੱਲ ਜਾਣਾ, ਤੁਹਾਨੂੰ ਪਤਾ ਤਾਂ ਹੈ ਮੰਮੀ ਨੇ ਆ ਜਾਣਾ ਸ਼ਾਮਾਂ ਤੱਕ।
ਆਹੋ ਚਲੋ ਆ ਤੇ ਜਾਣਾ ਉਹਨੇ, ਤੇ ਕੋਈ ਨਹੀਂ, ਜਦੀ ਠਹਿਰ ਕੇ ਸ਼ਾਮਾਂ ਜੀਆਂ ਨਾਲ ਚੱਲ ਜੀਂ, ਥੋੜਾ ਚਿਰ ਗੇਤੀ ਚੱਲ ਜੀਂ, 2 ਕੁ ਘੰਟੇ, ਹੁਣੇ ਚੱਲ ਜਾਣਾ ਸਵਖਤੇ ਹੀ।
ਮੰਮੀ, ਤੁਹਾਨੂੰ ਪਤਾ ਤਾਂ ਹੈ ਇੰਨੇ ਦਿਨ ਹੋ ਗਏ ਘਰ ਬੰਦ ਪਿਆ, ਹੁਣ ਜਾ ਕੇ ਉੱਥੇ ਝਾੜ ਝੰਬ ਕਰਨੀ, ਫਿਰ ਕੋ ਰੋਟੀ ਪਾਣੀ ਵੀ ਬਣਾਓ, ਕਿੰਨਾ ਹੀ ਕੰਮ ਤੁਹਾਨੂੰ ਪਤਾ ਹੋ ਜਾਣਾ ਆ।
ਨਹੀਂ, ਕੰਮ ਤੇ ਹੈ ਹੀ ਆ, ਕਿਉਂ ਕਿੰਨੇ ਦਿਨ ਤੇ ਹੋਏ ਘਰ ਬੰਦ ਹੋਏ ਨੂੰ। ਚਲ ਕੋਈ ਨਹੀਂ, ਰੋਟੀ ਪਾਣੀ ਖਾ ਤੇ ਚਲੀ ਜੀ ਫਿਰ, ਜਾਣਾ ਤਾਂ ਹੈਗਾ ਹੀ ਆ ਧੀਏ। ਕੋਈ ਗੱਲ ਨੀ।
ਆਹੋ ਨਹੀਂ, ਰੋਟੀ ਪਾਣੀ ਤੇ ਮੈਂ ਖਾ ਕੇ ਜਾਊਂਗੀ ਫਿਰ।
ਆਹੋ ਆਹੋ, ਕੋਈ ਨੀ, ਕਾਹਲੀ ਨਾ ਪਾਓ ਹੁਣ ਤੂੰ ਏਡੀ ਛੇਤੀ, ਕੋਈ ਨੀ, ਚੱਲ ਜੀ।
ਹੁਣ ਮੈਂ ਕਿਹਾ ਕਿ ਬਹੁਤੀ ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਪਰ ਮੈਂ ਕਿਹਾ ਜਾਊਂਗੀ ਫਿਰ ਟਾਈਮ ਸਿਰ ਤੇ ਫੇਰ ਹੀ ਜਾ ਕੇ ਸਾਰਾ ਕੰਮ।
ਤੇ ਇੱਕ ਗੱਲ ਮੈਂ ਤੈਨੂੰ ਦੱਸਾਂ, ਉਹਦੀਆਂ ਗੱਲਾਂ ਦਾ ਗੁੱਸਾ ਨਾ ਤੂੰ ਕਰੀਂ, ਉਹਦੀ ਤੇ ਆਦਤ ਹੀ ਇਹੋ ਜਿਹੀ ਪੁੱਤ, ਤੂੰ ਨਾ ਦਿਲ ਤੇ ਕੋਈ ਗੱਲ ਲਿਆਵੀਂ।
ਮੈਂ ਨਹੀਂ ਮੰਮੀ ਗੁੱਸਾ ਗੱਸਾ ਕਰਦੀ, ਵੈਸੇ ਵੀ ਨਾ ਆਪਣਾ ਐਵੇਂ ਦਿਮਾਗ ਖਰਾਬ ਕਰਕੇ ਤੇ ਘਰੋਂ ਜਾਣਾ, ਹਾਲੇ ਤੁਹਾਨੂੰ ਪਤਾ ਘਰ ਵੀ ਜਾ ਕੇ ਬਥੇਰਾ ਖਲਾਰਾ ਪਿਆ ਹੋਣਾ ਵਾ ਤੇ ਉੱਥੇ ਓਦਾਂ ਹੀ।
ਆਹੋ ਨਹੀਂ, ਫਿਰ ਮਨ 'ਚ ਐਵੇਂ ਉਹੀ ਗੱਲ ਆਉਂਦੀ ਰਹਿੰਦੀ, ਉਹ ਗੱਲ ਨੂੰ ਛੱਡ ਹੀ ਦੇ ਤੂੰ, ਉਹਦੀ ਗੱਲ ਹੀ ਨਾ ਕਰੀਂ। ਕੋਈ ਲੋੜ ਨਹੀਂ ਤੈਨੂੰ ਕੋਈ ਸੋਚਣ ਦੀ, ਸੁਭਾਅ ਹੁੰਦੇ ਆਪੋ ਆਪਣੇ, ਕਿਸੇ ਦਾ ਕਿਹੋ ਜਿਹਾ ਤੇ ਕਿਸੇ ਦਾ ਕਿਹੋ ਜਿਹਾ, ਉਹਦਾ ਸੁਭਾਅ ਹੀ ਏਦਾਂ ਦਾ।
ਆਹੋ ਨਹੀਂ ਨਹੀਂ, ਕੋਈ ਨਹੀਂ। ਆਹੋ, ਉਹ ਤੇ ਮੈਂ ਭੇਤ ਪਾ ਹੀ ਲਿਆ 10 ਦਿਨਾਂ ਚ ਕਿ ਕਿੱਦਾਂ ਦਾ ਸੁਭਾਅ ਆ, ਲੱਗ ਹੀ ਗਿਆ ਮੈਨੂੰ ਪਤਾ।
ਆਹੋ ਤੇ ਬਸ ਫਿਰ ਕੀ ਲੋੜ ਪਈ ਆ ਕੋਈ ਆਪਣੇ ਮਨ 'ਚ ਸੋਚਣ ਦੀ।
ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਟੈਨਸ਼ਨ ਕਿਸੇ ਦੀ ਲੈਣੀ ਨਹੀਂ ਹੁੰਦੀ, ਆਪਣੇ ਆਪ 'ਚ ਰਹੀਦਾ ਮਸਤ ਐਨ।
ਚੰਗੀ ਗੱਲ ਆ ਪੁੱਤ, ਟੈਨਸ਼ਨ ਲੈਣੀ ਵੀ ਨਹੀਂ ਚਾਹੀਦੀ, ਟੈਨਸ਼ਨ ਨੇ ਨੁਕਸਾਨ ਹੀ ਕਰਨਾ, ਕੋਈ ਸਵਾਰਨਾ ਥੋੜਾ ਵਾ।
ਮੰਮੀ, ਤੁਸੀਂ ਵੀ ਹੁਣ ਨਾ ਢਿੱਲੇ ਜਿਹੇ ਨਾ ਪਿਓ ਰਿਓ ਜਰਾ, ਇਹਦੀ ਜਿਹੜੀ ਹੈ ਨਾ ਲਗਾਮ ਕੱਸ ਕੇ ਰੱਖੋ, ਜ਼ਿਆਦਾ ਹੀ ਸਿਰ ਤੇ ਚੜ ਗਈ ਆ।
ਹੂੰ।
ਬੋਲਣ ਲੱਗਿਆ ਨਿੱਕਾ ਵੱਡਾ ਕੁਛ ਨਹੀਂ ਵਹਿੰਦੀ, ਨਾ ਕਿਸੇ ਕੰਮ ਨੂੰ ਹੱਥ ਲਾਉਂਦੀ ਨਾ ਕੁਛ, ਥੋੜਾ ਕੱਸੋ ਜਰਾ ਇਹਨੂੰ।
ਕਰਨਾ ਹੀ ਪੈਣਾ ਕੁਛ ਨਾ ਕੁਛ, ਓਦਾਂ ਫਿਰ ਇਹਨੇ ਕਿੱਥੇ ਰੋਕ ਆਉਣਾ ਵਾ, ਕੱਸਣੀ ਪੈਣੀ ਆ। ਜਿੰਨਾ ਚਿਰ ਸਖਤਾਈ ਨਾ ਵਰਤੀ ਓਨਾ ਚਿਰ ਨਹੀਂ ਇਹਨੇ ਰੋਕ ਆਉਣਾ।
ਆਹੋ ਮੈਂ ਤੇ ਹਲੇ ਤੁਸੀਂ ਤੇ ਇੱਥੇ ਹੁਣ 24 ਘੰਟੇ ਰਹਿਣਾ, ਮੈਂ ਤੇ ਆਉਣਾ ਕਦੀ ਕਦਾਈ। ਇਹ ਤੇ ਕੋਈ ਲਿਹਾਜ਼ ਥੋੜੀ ਹੈਗਾ ਕਿਸੇ ਦਾ ਇਹਨੂੰ ਤੇ ਮਾੜਾ ਜਿਹਾ ਤੇ ਹੁਣ ਨਾ ਕੱਸੋ ਹੱਥ ਹੁੱਥ ਤੇ ਜਰਾ ਵੇਖੋ ਹੁਣ ਇਹਨੂੰ।
ਹਾਂ ਕੋਈ ਨੀ, ਕਰ ਲੈਨੇ ਆ ਇਹਦਾ ਵੀ ਇਲਾਜ।
ਆਹੋ, ਢਿੱਲੇ ਜਿਹੇ ਨਾ ਪਿਓ ਰਿਓ ਹੁਣ ਬੈਠੇ ਰਹੋ।
ਜਿੰਨਾ ਨਹੀਂ ਢਿੱਲੇ ਪਿਆ ਗੱਲ ਵਾਰਾ ਨਹੀਂ ਪੁੱਤ ਖਾਣੀ, ਬਥੇਰਾ ਢਿੱਲੇ ਪੈ ਕੇ ਵੇਖ ਲਿਆ ਵਾ, ਹੁਣ ਕਿੰਨਾ ਕੁ ਢਿੱਲੇ ਪਈ ਜਾਣਾ।
ਤਾਂ ਹੀ ਕਿਹਾ ਨਾ ਕਿ ਹੁਣ ਸਵਾਰੇ ਹੋ ਜਾਓ ਜਰਾ, ਏਦਾਂ ਨੀ ਘਰ ਚੱਲਣੇ ਫਿਰ, ਨਹੀਂ ਤੇ ਕੋਈ ਖੇਰੂ ਖੇਰੂ ਹੋ ਜਾਣੇ ਜੇ।
ਹਾਂ।